ਫਗਵਾੜੇ ਕੋਥੜਾ ਰੋਡ ਤੋਂ, ਕੋਥੜਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ। ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਹੈ ਕੌਣ ਆ ਲੇਡੀਜ਼? ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ
ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਗਲਤ ਕੀਤਾ।
ਪੁੱਛੋ ਜੀ, ਇਹਨੂੰ ਭੇਜਿਆ?
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਕੀਤਾ ਕੋਈ ਨਹੀਂ ਫਿਰ।
ਨਹੀਂ, ਖੇਮਾ ਕਾਹਦੀ ਮੰਗਦੇ ਹੋ ਤੁਸੀਂ?
ਜਦ ਕੀਤਾ ਕੋਈ ਨਹੀਂ, ਖਿਮਾ ਕਾਹਦੀ ਫਿਰ?
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ।
ਜਾ ਜਾ, ਚੱਲ ਜਾ।
ਤੇ ਇੱਕ ਉਹ ਵਿੱਕੀ ਬਾਈ, ਇਹ ਜਿਹੜਾ ਇਹਨਾਂ ਦੇ ਕੋਲੋਂ ਤੁਸੀਂ ਲਾਇਸੈਂਸ ਫੜਿਆ, ਇਹਨਾਂ ਨੇ ਮੋਰੇ ਮਿਸਲ ਸ਼ਹੀਦਾਂ ਤਰਨਾ ਦਲ ਲਿਖਿਆ, ਤੇ ਉਹ ਤਰਨਾ ਦਲ ਦਾ ਲਾਇਸੈਂਸ ਹੈ ਜਾਂ ਕੋਈ ਹੋਰ?
ਬਾਬਾ ਮੇਜਰ ਸਿੰਘ ਸੋਢੀ ਦਾ
ਮੇਜਰ ਸਿੰਘ ਦਾ ਆ, ਇਹ ਸਿਰਫ ਰੇਲ ਵਿੱਚ ਜਿਹੜਾ ਟ੍ਰੇਨਾਂ 'ਚ ਚਲਾਉਂਦੇ ਉਹ ਆ।
ਤੇ ਇਹ ਜਿਹੜਾ ਫਿਰ ਇਹਨਾਂ ਕੋਲ ਸ਼ਸਤਰ ਆ, ਜਿਹੜੇ ਸ਼ਸਤਰ ਹੈ, ਇਹ ਆਹ ਹਥਿਆਰ ਆ, ਇਹ ਲਾਇਸੈਂਸ ਹੀ ਆ?
ਹਾਂ, ਲਾਇਸੈਂਸ ਇਹ ਤਿੰਨ ਫੁੱਟੀ ਲਾਇਸੈਂਸ ਤੁਸੀਂ ਰੱਖਣਾ ਨਾ, ਲਾਇਸੈਂਸ ਬਣਾਉਣਾ ਪੈਂਦਾ ਵਾ।
ਇਹ ਤਾਂ ਮਾੜਾ ਹੀ ਆ।
ਨਹੀਂ ਨਹੀਂ, ਇਹਦਾ ਆਪਣਾ ਜਿਹੜਾ ਰਿਵਾਲਵਰ ਦਾ।
ਨਹੀਂ, ਰਿਵਾਲਵਰ ਨਹੀਂ ਹੈਗਾ ਜੀ।
ਅੱਛਾ, ਹੈ ਨਹੀਂ।
ਰਿਵਾਲਵਰ ਦਾ ਕਵਰ ਆ, ਲੋਕਾਂ ਨੂੰ ਡਰਾਉਣ ਲਈ ਵਿੱਚ ਕਵਚ ਰੱਖਿਆ ਇਹਨੇ ਛੋਟਾ। ਤੁਸੀਂ ਇਹਨੂੰ ਦੇਖ ਸਕਦੇ ਹੋ, ਰਿਵਾਲਵਰ ਨਹੀਂ ਹੈਗਾ।
ਓਕੇ।
ਇਹਦੇ ਉੱਤੇ ਉੱਪਰੋਂ ਰੌਂਦ ਦੇ ਟਾਈਪ ਕਵਰ ਆਂਦਾ,
ਹਾਂ, ਇਦਾਂ ਕਰਦੇ ਆ।
ਓਕੇ, ਇਹ ਮੰਨ ਲਓ ਲੋਕਾਂ ਨੂੰ ਡਰਾਉਣ ਵਾਸਤੇ।
ਓਕੇ ਭਾਜੀ, ਓਕੇ, ਬਸ ਠੀਕ ਹੈ, ਓਕੇ। ਭਾਜੀ, ਬੰਦੇ ਰਿਪੋਰਟ ਮਾੜੀ ਆ, ਜਿਹੜੇ ਬੰਦੇ ਨੂੰ ਮੈਂ ਫੋਨ ਕੀਤਾ।
ਇਹਦੀ ਕਿਹੜੇ ਪਿੰਡ ਕਿੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿ- ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਦੇ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ। ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਡੇ ਪਏ ਇੱਥੇ ਆ ਕੇ। ਤੁਸੀਂ ਕਿੱਦਾਂ ਹੈਗਾ?
ਤੇ ਤੁਹਾਡੇ ਨਾਲ ਹੱਥੋਂ ਪਾਈ ਹੋਏ?
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚ ਪੁੱਛਿਆ ਜਾਊਗਾ ਜਿਹੜੀ। ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਕਿ ਮੈਂ ਹੋਟਲਾਂ 'ਚ ਠਹਿਰਦਾ ਵਾਂ। ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਨਹੀਂ ਤੇ ਇਹ ਜਿਹੜਾ-
ਬਾਈ ਜੀ, ਇਹ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਮੰਨ ਗਿਆ ਜੀ।
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ, ਇਹ ਕਿਹੜੀ ਹੈ ਫਗਵਾੜੇ ਦੀ? ਕੋਥੜਾ ਰੋਡ ਤੋਂ, ਕੋਥੜਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ ਖਿਮਾ-
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਹੈ ਕੌਣ ਆ ਲੇਡੀਜ਼? ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਮੈਂ।
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ ਬੈਠੀ।
ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਗਲਤ ਕੀਤਾ।
ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ?
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਾਂ ਕੀਤਾ ਕੋਈ ਨਹੀਂ ਫਿਰ?
ਨਹੀਂ, ਖੇਮਾ ਕਾਹਦੀ ਮੰਗਦੇ ਹੋ ਤੁਸੀਂ?
ਜਦ ਕੀਤਾ ਕੋਈ ਨਹੀਂ, ਖਿਮਾ ਕਾਹਦੀ ਫਿਰ?
ਹਾਂ, ਬੀਅਰ ਕਿੱਥੇ ਜਿਹੜੀ?
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ।
ਜਾ ਜਾ, ਚੱਲ ਜਾ।
ਤੇ ਇੱਕ ਉਹ ਵਿੱਕੀ ਬਾਈ, ਇਹ ਜਿਹੜਾ ਇਹਨਾਂ ਦੇ ਕੋਲੋਂ ਤੁਸੀਂ ਲਾਇਸੈਂਸ ਫੜਿਆ, ਇਹਨਾਂ ਨੇ ਮੋਰੇ ਮਿਸਲ ਸ਼ਹੀਦਾਂ ਤਰਨਾ ਦਲ ਲਿਖਿਆ, ਤੇ ਉਹ ਤਰਨਾ ਦਲ ਦਾ ਲਾਇਸੈਂਸ ਹੈ ਜਾਂ ਕੋਈ ਹੋਰ?
ਬਾਬਾ ਮੇਜਰ ਸਿੰਘ ਸੋਢੀ ਦਾ ਵਾ।
ਸਿੰਘ ਦਾ ਆ ਇਹ, ਸਿਰਫ ਰੇਲ ਵਿੱਚ ਜਿਹੜਾ ਟ੍ਰੇਨਾਂ 'ਚ ਚਲਾਉਂਦੇ ਉਹ ਆ।
ਤੇ ਇਹ ਜਿਹੜਾ ਫਿਰ ਇਹਨਾਂ ਕੋਲ ਸ਼ਸਤਰ ਆ, ਜਿਹੜੇ ਸ਼ਸਤਰ ਹੈ, ਇਹ ਆਹ ਹਥਿਆਰ ਆ, ਇਹ ਲਾਇਸੈਂਸ ਹੀ ਆ?
ਹਾਂ, ਲਾਇਸੈਂਸ ਇਹ ਤਿੰਨ ਫੁੱਟੀ ਲਾਇਸੈਂਸ ਤੁਸੀਂ ਰੱਖਣਾ ਨਾ, ਇਹ ਤਾਂ ਮਾੜਾ ਹੀ ਆ, ਲਾਇਸੈਂਸ ਬਣਾਉਣਾ ਪੈਂਦਾ ਵਾ।
ਨਹੀਂ ਨਹੀਂ, ਇਹਦਾ ਆਪਣਾ ਜਿਹੜਾ ਰਿਵਾਲਵਰ ਦਾ।
ਨਹੀਂ, ਰਿਵਾਲਵਰ ਨਹੀਂ ਹੈਗਾ ਜੀ।
ਅੱਛਾ, ਹੈ ਨਹੀਂ।
ਰਿਵਾਲਵਰ ਦਾ ਕਵਰ ਆ, ਲੋਕਾਂ ਨੂੰ ਡਰਾਉਣ ਲਈ ਵਿੱਚ ਕਵਚ ਰੱਖਿਆ ਇਹਨੇ ਛੋਟਾ। ਉਹ ਤੁਸੀਂ ਇਹਨੂੰ ਦੇਖ ਸਕਦੇ ਹੋ, ਰਿਵਾਲਵਰ ਨਹੀਂ ਹੈਗਾ।
ਓਕੇ।
ਇਹਦੇ ਉੱਤੇ ਉੱਪਰੋਂ ਰੌਂਦ ਦੇ ਟਾਈਪ ਇੱਕ ਕਵਰ ਆਂਦਾ।
ਹਾਂ, ਇਹਦਾ ਕਰਕੇ
ਓਕੇ, ਇਹ ਮਤਲਬ ਲੋਕਾਂ ਨੂੰ ਡਰਾਉਣ ਵਾਸਤੇ।
ਓਕੇ ਭਾਜੀ, ਓਕੇ, ਬਸ ਠੀਕ ਹੈ, ਓਕੇ। ਭਾਜੀ, ਬੰਦੇ ਰਿਪੋਰਟ ਮਾੜੀ ਆ, ਜਿਹੜੇ ਬੰਦੇ ਨੂੰ ਮੈਂ ਫੋਨ ਕੀਤਾ।
ਇਹਦੀ ਕਿਹੜੇ ਪਿੰਡ ਕਿੱਥੇ?